ਇਹ ਦਰਦਨਾਕ ਦ੍ਰਿਸ਼ ਜੋ ਤੁਸੀਂ ਆਪਣੀ ਸਕਰੀਨ ਤੇ ਵੇਖ ਰਹੇ ਹੋ ਹੈ ਫਿਰੋਜ਼ਪੁਰ ਫਾਜ਼ਿਲਕਾ ਮਾਰਗ ਨੇੜੇ ਸਥਿਤ ਪਿੰਡ ਕਰੀ ਕਲਾਂ ਦਾ, ਜਿੱਥੇ ਸਵੇਰੇ 1 ਵਜੇ ਦੇ ਕਰੀਬ ਕਿੰਨੂਆਂ ਨਾਲ ਭਰੀ ਜੀਪ ਟਰੱਕ ਨਾਲ ਟਕਰਾ ਗਈ। ਦੋਵਾਂ ਦੀ ਟੱਕਰ ਇੰਨੀ ਜ਼ਬਰਦਸਤ ਸੀ ਕਿ ਜ਼ੋਰਦਾਰ ਧਮਾਕਾ ਹੋਇਆ ਤੇ ਜੀਪ ਦੇ ਪਰਖੱਚੇ ਉੱਡ ਗਏ ਤੇ ਜੀਪ ਚਾਲਕ ਦੀ ਮੌਕੇ ਤੇ ਹੀ ਮੌਤ ਹੋ ਗਈ। ਧਮਾਕੇ ਦੀ ਆਵਾਜ਼ ਸੁਣ ਕੇ ਪਿੰਡ ਦੇ ਲੋਕ ਇਕੱਠੇ ਹੋ ਗਏ ਤੇ ਜੀਪ ਚਾਲਕ ਦੀ ਲਾਸ਼ ਨੂੰ ਬਾਹਰ ਕੱਢਿਆ ਤੇ ਪੁਲਿਸ ਨੂੰ ਇਸ ਘਟਨਾ ਦੀ ਸੂਚਨਾ ਦਿੱਤੀ ਗਈ।
ਇਹ ਜੀ ਰਾਤ 1 ਵਜੇ Accident ਹੋਇਆ ਜੀ, ਧੁੰਦ ਦੇ ਕਾਰਨ Accident ਹੋਇਆ। ਇਹ ਦੋਵੇਂ ਗੱਡੀਆਂ ਆਪਸ 'ਚ ਕ੍ਰਾਸ ਕਰਦੀਆਂ ਪਈਆਂ ਸੀ ਜਦੋਂ Accident ਹੋਇਆ। ਰਾਤ 1 ਵਜੇ ਦਾ ਟਾਈਮ ਸੀਗਾ ਜੀ। ਤੇ ਇਹ ਗੱਡੀ ਜਿਹੜੀ ਘੋੜਾ ਇਹ ਫਿਰੋਜ਼ਪੁਰ ਸਾਈਡ ਤੋਂ ਆਉਂਦਾ ਪਿਆ ਸੀਗਾ ਤੇ ਜਿਹੜੀ ਗੱਡੀ ਦੂਜੀ ਆ ਫਾਜ਼ਿਲਕਾ ਸਾਈਡ ਤੋਂ ਆਉਂਦੀ ਪਈ ਸੀ, ਮਹਿੰਦਰਾ ਪਿਕਅਪ, ਇਹ ਕਿੰਨੂ ਨਾਲ ਲੱਦੀ ਹੋਈ ਸੀ। ਤੇ ਇਹਦਾ ਜਦੋਂ ਆਪਸ 'ਚ ਟੱਕਰ ਹੋਈ ਆ, ਬਹੁਤ ਭਿਆਨਕ ਧਮਾਕਾ ਹੋਇਆ ਤੇ ਇਹਦੇ ਕਾਰਨ ਮਤਲਬ ਜਦੋਂ ਆਸੇ-ਪਾਸੇ ਢਾਣੀ ਵਾਲਿਆਂ ਨੂੰ ਧਮਾਕੇ ਦੀ ਆਵਾਜ਼ ਸੁਣੀ ਤੇ ਭੱਜ ਕੇ ਲੋਕ ਆਏ ਨੇ। ਕੁਛ ਗੁਰਦੁਆਰੇ ਪਿੰਡ 'ਚੋਂ ਪਤਾ ਲੱਗਾ, ਪਿੰਡ ਵਾਲੇ ਲੋਕ ਭੱਜ ਕੇ ਆਏ ਨੇ, ਫਿਰ ਇਹਨਾਂ ਨੂੰ ਆਣ ਕੇ ਮੁੰਡੇ ਨੂੰ ਕੱਢਿਆ।
ਕਿੰਨਿਆਂ ਦੀ ਮੌਤ ਹੋ ਚੁੱਕੀ ਸੀ, ਕਿੰਨੇ ਜ਼ਖਮੀ ਹੋ ਗਏ ਨੇ?
ਇੱਕੋ ਮੁੰਡਾ ਜਿਹੜਾ ਮਹਿੰਦਰਾ ਪਿਕਅਪ ਦੇ ਵਿੱਚ ਸੀਗਾ, ਉਹਦੀ ਮੌਕੇ ਤੇ ਹੀ ਮੌਤ ਹੋ ਗਈ ਹੈ।
ਆਟਲ ਲੁਬਾਣਾ ਤੋਂ ਕਿੰਨੂ ਲੋਡ ਕਰਕੇ ਜਲੰਧਰ ਲਈ ਜਾ ਰਹੇ ਸੀ। ਰਸਤੇ ਵਿੱਚ ਮੰਨ ਲਓ ਅਸੀਂ ਰੱਖੋਕੇ ਬਰਾਮ ਚਾਹ ਪੀਣ ਲਈ ਰੁਕੇ। ਉਸ ਤੋਂ ਬਾਅਦ ਅਸੀਂ ਚੱਲਣ ਤੋਂ ਬਾਅਦ ਥੋੜ੍ਹੀ ਦੂਰ ਤੱਕ ਗਏ ਹਾਂ ਅਤੇ ਆਊਟ ਸਾਈਡ ਆ ਕੇ ਟਰਾਲੇ ਵਾਲੇ ਨੇ ਗਲਤ ਫੇਟ ਮਾਰਨ ਕਰਕੇ ਗੱਡੀ ਦਾ ਨੁਕਸਾਨ ਕਰਤਾ ਅਤੇ ਡਰਾਈਵਰ ਦੀ ਮੌਕੇ 'ਤੇ ਮੌਤ ਹੋ ਗਈ।
ਦੂਜੇ ਪਾਸੇ ਪੁਲਿਸ ਨੇ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਅਣਪਛਾਤੇ ਟਰੱਕ ਚਾਲਕ ਖਿਲਾਫ ਕਾਰਵਾਈ ਆਰੰਭ ਦਿੱਤੀ ਹੈ।
ਰਾਤ ਫਿਰੋਜ਼ਪੁਰ ਫਾਜ਼ਿਲਕਾ ਰੋਡ 'ਤੇ ਪਿੰਡ ਕਰੀਆਂ ਦੇ ਨਜ਼ਦੀਕ ਘੋੜਾ ਟਰਾਲਾ ਤੇ ਪਿਕਅਪ ਦਾ Accident ਹੋਇਆ ਸੀ, ਜਿਹਦੇ ਵਿੱਚ ਚਾਲਕ ਦੀ ਮੌਤ ਹੋ ਗਈ ਸੀ ਮੌਕੇ 'ਤੇ, ਜਿਹਦੇ ਸੰਬੰਧੀ ਅਸੀਂ ਮੌਕੇ 'ਤੇ ਗਏ ਸੀ, ਕਾਰਵਾਈ ਜਾਰੀ ਹੈ।
ਇਹ ਜੀਪ ਕਿੱਥੋਂ ਜਾ ਰਹੀ ਸੀ?
ਜੀਪ ਗੰਗਾਨਗਰ ਤੋਂ ਜਲੰਧਰ ਨੂੰ ਜਾ ਰਹੀ ਸੀ।
ਕਾਹਦੇ ਨਾਲ ਭਰੀ ਹੋਈ ਸੀ?
ਕਿੰਨੂਆਂ ਦੀ ਭਰੀ ਸੀ, ਕਿੰਨੂ ਲੋਡ ਸੀ।
ਤੇ ਮ੍ਰਿਤਕ ਦੀ ਲਾਸ਼ ਦਾ ਕੀ ਕੀਤਾ ਜਾ ਰਿਹਾ?
ਲਾਸ਼ ਕਬਜ਼ੇ 'ਚ ਲੈ ਕੇ ਅਗਲੀ ਕਾਰਵਾਈ ਸਿਵਲ ਹਸਪਤਾਲ ਭੇਜਤੀ ਹੈ ਫਿਰੋਜ਼ਪੁਰ।
ਫਿਲਹਾਲ ਹੁਣ ਹਾਦਸੇ ਪਿੱਛੇ ਕੀ ਕਾਰਨ ਸੀ, ਉਹ ਤਾਂ ਮੁਕੰਮਲ ਜਾਂਚ ਤੋਂ ਬਾਅਦ ਹੀ ਪਤਾ ਚੱਲੇਗਾ। ਮਮਦੋਟ ਤੋਂ ਸੰਜੀਵ ਮਦਾਨ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।